ਗਾਇਸ, ਤੇ ਹੁਣ ਆ ਚੁੱਕੇ ਹਾਂ ਸਟੇਸ਼ਨ ਚਾਲੀਸਗਾਂਵ। ਅੱਛਾ, ਚਾਲੀਸਗਾਂਵ। ਚਾਲੀਸਗਾਂਵ। ਹਾਂਜੀ ਗਾਇਸ, ਹੁਣ ਸਟੇਸ਼ਨ ਆ ਚੁੱਕਿਆ ਵਾ ਚਾਲੀਸਗਾਂਵ ਤੇ ਟਾਈਮ 8 ਵੱਜ ਕੇ 20 ਮਿੰਟ ਹੋ ਚੁੱਕੇ ਆ। ਟਾਈਮ 8 ਵੱਜ ਕੇ 20 ਮਿੰਟ ਹੋ ਚੁੱਕੇ ਆ ਤੇ ਸਟੇਸ਼ਨ ਆ ਚੁੱਕਿਆ ਵਾ ਚਾਲੀਸਗਾਂਵ ਤੇ ਨੈਕਸਟ ਸਟੇਸ਼ਨ ਤੇ ਜਾ ਕੇ ਤੁਹਾਨੂੰ ਮਿਲਦੇ ਆ। ਆਹ ਤੁਸੀਂ ਦੇਖ ਸਕਦੇ ਹੋ ਸਟੇਸ਼ਨ। ਸਟੇਸ਼ਨ ਆ ਚੁੱਕਿਆ ਵਾ ਚਾਲੀਸਗਾਂਵ ਤੇ 8 ਵੱਜ ਕੇ 11 ਮਿੰਟ ਹੋ ਚੁੱਕੇ ਆ ਤੇ ਪਹਿਲਾਂ ਆਪਾਂ ਘੰਟਾ ਕੁ ਰੋਟੀ ਪਾਣੀ ਖਾਣ ਲੱਗ ਪਏ ਹਾਂ, ਇਸ ਕਰਕੇ ਆਪਾਂ ਥੋੜ੍ਹੀ ਲੇਟ ਹੋ ਗਏ। ਬਟ ਹੁਣ ਆਪਾਂ ਥੋੜ੍ਹੀ ਦੇਰ ਤੋਂ ਜਲਦੀ ਕੋਸ਼ਿਸ਼ ਕਰਾਂਗੇ ਪਹੁੰਚਣ ਦੀ ਤੇ ਵੀਡੀਓ ਤੋਂ ਐਂਡ ਤੱਕ ਜੁੜੇ ਰਹੋ ਤੇ ਫਿਰ ਤੁਹਾਨੂੰ ਮਿਲਦੇ ਹਾਂ ਥੋੜ੍ਹੀ ਦੇਰ ਬਾਅਦ। ਓਕੇ। ਹਾਂ, ਆਹ ਹੈਗਾ ਜੀ ਚਾਲੀਸਗਾਂਵ ਸਟੇਸ਼ਨ। ਅੱਗੇ ਅੱਗੇ ਤੁਰੀਏ। ਆਹ ਹੈਗਾ ਜੀ 4 ਨੰਬਰ ਕਾਊਂਟਰ। ਆਹ ਤੁਸੀਂ ਦੇਖ ਸਕਦੇ ਜੀ।
ਲਓ ਜੀ, ਹੁਣ ਸਟੇਸ਼ਨ ਆਪਣਾ ਅਗਲਾ ਆਉਣਾ ਵਾ 9 ਵਜੇ ਤੱਕ ਆ, 9 ਵਜੇ ਮਿਲਦੇ ਆ। ਆ ਜਾ ਮਾੜੇ।